ਡੇਲੀ ਦੀ ਹੈ। ਐਤਵਾਰ ਨੂੰ ਅਸੀਂ ਉੱਥੇ ਟੈਂਟ ਲਾ ਕੇ ਚਾਹ ਪਾਣੀ ਲਾਉਣੇ ਆ ਤੇ ਉੱਥੇ ਬੱਚੇ ਆਉਂਦੇ ਆ ਹਜ਼ਾਰਾਂ।
ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਚੋਣ ਪ੍ਰਚਾਰ ਦੇ ਸਾਡੇ ਨਾਲ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਹ ਬਾਈ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਵਾਹਿਗੁਰੂ ਜੀ ਕਾ ਖਾਲਸਾ।
ਅੱਜ ਪਿੰਡ ਸਹਿਣਾ ਵਿਖੇ ਸਿਮਰਨਜੀਤ ਸਿੰਘ ਮਾਨ ਦਾ ਇੱਕ ਭਾਰੀ ਇਕੱਠ ਹੋ ਰਿਹਾ ਹੈਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰਦਾਰ ਸਿਮਰਨਜੀਤ ਸਿੰਘ ਮਾਨ ਸੱਚੇ ਸੁੱਚੇ ਇਨਸਾਨ ਨੇ, ਇੱਕ ਸਟੈਂਡ ਤੇ ਖੜੇ ਆ, ਸਿੱਖਾਂ ਦੇ ਲਈ ਲੜਦੇ ਆ। ਡੇਢ ਸਾਲ ਦੀ ਚੋਣ ਦੇ ਵਿੱਚ ਉਹਨਾਂ ਨੇ ਕਿੰਨੇ ਪਿੰਡਾਂ ਨੂੰ ਗ੍ਰਾਂਟਾਂ ਦਿੱਤੀਆਂ, ਹਸਪਤਾਲ ਲੈ ਕੇ ਆਇਆ ਸਾਡੇ ਬਰਨਾਲੇ ਜ਼ਿਲ੍ਹੇ ਲਈ, ਹੋਰ ਵੀ ਬਹੁਤ ਕੰਮ ਕਰ ਰਹੇ ਆ। ਇਸ ਕਰਕੇ ਨੌਜਵਾਨਾਂ ਦਾ ਉਤਸ਼ਾਹ ਆ, ਸਰ- ਸਰਦਾਰ ਸਿਮਰਨਜੀਤ ਮਾਨ ਨੂੰ ਪੂਰੀ ਵੱਧ ਚੜ੍ਹ ਕੇ ਵੋਟ ਪਾਉਣਗੇ ਤੇ ਅੱਗੇ ਨਾਲ ਬਹੁਤ ਵੱਡੀ ਲੀਡ ਤੇ ਜਿੱਤ ਪ੍ਰਾਪਤ ਕਰਾਂਗੇ।
ਅੱਛਾ, ਇਹ ਜਿਵੇਂ ਗੱਲ ਕਰਦੇ ਹਾਂ ਵੀ ਜਿਵੇਂ ਬਾਕੀ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਨੇਗੇ, ਉਹ ਵੀ ਆਪੋ ਆਪਣਾ ਜ਼ੋਰ ਅਜ਼ਮਾਈ ਕਰ ਰਹੇ ਨੇਗੇ, ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ ਵੀ ਜਿਹੜੀ ਇਸ ਪਿੰਡ ਦੇ ਸਹਿਣਾ ਪਿੰਡ ਦੇ ਵਿੱਚ ਵੀ ਜਿਹੜੀ ਵੋਟ ਪਰਸੈਂਟ ਸਿਮਰਨਜੀਤ ਮਾਨ ਦੇ ਹੱਕ 'ਚ ਕਿੰਨੀ ਕੁ ਜਾਊ?
ਬਾਈ ਜੀ, ਸਾਡੇ ਪਿੰਡ ਦੇ ਵਿੱਚ ਪਿਛਲੀ ਜਿਮਨੀ ਚੋਣ ਦੇ ਵਿੱਚ ਵੀ ਵੱਧ ਤੋਂ ਵੱਧ ਵੋਟ ਸਰਦਾਰ ਸਿਮਰਨਜੀਤ ਮਾਨ ਨੂੰ ਪਈ ਸੀ। ਉਹ ਮੌਜੂਦਾ ਸਰਕਾਰ ਆ, ਉਹ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਆਪਦੀ ਸਰਕਾਰ ਬਣਾਈ, ਪਰ ਇਹ ਹੁਣ ਤੱਕ ਕੀਤਾ ਕੁਝ ਨਹੀਂ ਗਿਆ ਸਾਡੇ ਪਿੰਡ ਲਈ। ਸਾਡੇ ਪਿੰਡ ਦੇ ਵਿੱਚ ਜੋ ਹਸਪਤਾਲ ਸੀਗਾ, ਉਹਨੂੰ ਅਪਗ੍ਰੇਡ ਕਰ ਰਹੇ ਸੀ, ਉਹਨਾਂ ਨੇ ਡੀਗ੍ਰੇਡ ਕਰਕੇ ਉਹਨੂੰ ਮੁਹੱਲਾ ਕਲੀਨਿਕ ਚ ਬਦਲਤਾ। ਤੀਹ ਹਜ਼ਾਰ ਦੀ ਵੋਟ ਦੀ ਆਬਾਦੀ ਹੈ ਸਾਡੇ ਪਿੰਡ ਦੀ, ਤੇ ਉਹਨੇ ਹਸਪਤਾਲ ਤੇ ਮੁਹੱਲਾ ਕਲੀਨਿਕ ਉਹਨਾਂ ਨੇ।
ਅੱਛਾ, ਇੱਕ ਗੱਲ ਅਹ, ਮੈਂ ਲਾਸਟ ਗੱਲ ਕਰਾਂ ਵੀ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਅਹ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਿੰਨੇ ਜੋ ਨੌਜਵਾਨਾਂ ਨੂੰ ਨੌਕਰੀ ਮਿਲੀ ਹੈ?
ਸਾਡੇ ਬਾਰੇ ਤਕਰੀਬਨ ਪੰਜਾਬ ਦੇ ਵਿੱਚ ਤਾਂ ਕੋਈ ਹੈ ਨਹੀਂ ਵੀ ਕਿਸੇ ਨੂੰ ਨੌਕਰੀ ਮਿਲੀ ਹੋਵੇ। ਨੌਕਰੀਆਂ ਖੋਹੀਆਂ ਜ਼ਰੂਰ ਆ। ਸਾਡੇ ਪਿੰਡ ਦੇ ਵਿੱਚ ਸੇਵਾ ਕੇਂਦਰ ਸੀਗਾ, ਜੋ ਕਿ ਬਾਅਦ ਦੇ ਵਿੱਚ ਕਿਸਾਨ ਯੂਨੀਅਨ ਨੇ ਧਰਨਾ ਲਾ ਕੇ ਚਾਲੂ ਕਰਵਾਇਆ। ਸਾਡੇ ਜਿਹੜੇ ਸੇਵਾ ਕੇਂਦਰ ਸੀ ਨੌਜਵਾਨ ਉਹਦੇ ਵਿੱਚ ਨੌਕਰੀ ਕਰਦੇ ਸੀ, ਉਹਨਾਂ ਨੌਕਰੀਆਂ ਖੋਹ ਵੀ ਦਿੱਤੀਆਂ ਗਈਆਂ, ਬੰਦ ਕਰਤੇ ਸਾਰੇ।